karamjeet anmol ਜੈਤੋ ਵਿਧਾਨ ਸਭਾ ਹਲਕੇ ਦਾ ਪਿੰਡ ਆ ਮੜਾਕ, ਇੱਥੇ ਆਉਂਦੇ ਨੇ ਚੋਣ ਪ੍ਰਚਾਰ ਦੇ ਦੌਰਾਨ ਤੇ ਇੱਥੋਂ ਦੇ ਨੌਜਵਾਨ ਉਹਨਾਂ ਨੂੰ ਨੌਕਰੀਆਂ ਦੇ ਲਈ ਇੱਕ ਸਵਾਲ ਪੁੱਛਦੇ ਨੇ। ਉਹ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਦੇਖਿਆ ਵੀ ਹੋਊਗਾ ਜਿੱਥੇ karamjeet anmol ਕਹਿ ਰਹੇ ਨੇ ਵੀ ਜਿਹੜੀ ਨੌਕਰੀ ਆ ਉਹ ਟੌਪਰਾਂ ਨੂੰ ਮਿਲਦੀ ਆ। ਉਹ ਤਾਂ ਇੱਥੋਂ ਚਲੇ ਜਾਂਦੇ ਨੇ, ਪਰ ਉਦੋਂ ਬਾਅਦ ਇੱਕ ਫਿਲਮ ਸ਼ੁਰੂ ਹੁੰਦੀ ਆ। ਉਹ ਫਿਲਮ ਕਹਿ ਲਓ, ਡਰਾਮਾ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਜਿਹੜੇ ਨੌਜਵਾਨ ਨੇ ਸਵਾਲ ਪੁੱਛੇ ਉਸ ਨੌਜਵਾਨ ਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਆ, ਉਹਦੇ ਘਰ ਦੀ ਤਲਾਸ਼ੀ ਹੁੰਦੀ ਆ ਤੇ ਉਹਦੇ ਭਰਾ ਨੂੰ ਖੇਤ ਤੋਂ ਚੱਕਿਆ ਜਾਂਦਾ ਗਾ। ਤੁਹਾਡੇ ਨਾਲ ਇਹ ਸਾਰੀ ਗੱਲਬਾਤ ਹੁੰਦੀ ਆ?
ਹਾਂਜੀ, ਭਗਵੰਤ ਮਾਨ ਸਾਹਿਬ ਕਹਿ ਦਿੰਦੇ ਆ ਕਿ ਵੀ ਐਂ ਕਰਕੇ ਸਾਨੂੰ ਸਵਾਲ ਪੁੱਛੋ ਮੈਂ ਉਹਦੇ ਇਹੀ ਸਵਾਲ ਪੁੱਛੇ ਸੀਗੇ ਵੀ ਐਂ ਕਰਕੇ ਵੀ ਸਾਡੇ ਪਿੰਡ ਦਾ ਕੁਝ ਵੀ ਜਾਂ ਵਿਕਾਸ ਨਹੀਂ, ਜਾਂ ਸਾਡੇ ਪਿੰਡ ਕੋਈ ਨੌਕਰੀਆਂ ਹੋਰ ਕਿੱਥੇ ਵੀ ਹੈਗੀਆਂ, ਜਿਹੜੇ ਵਾਅਦੇ ਕੀਤੇ ਸੀਗੇ।
ਜੀ।
ਉਹ ਕਹਿੰਦੇ ਵੀ ਐਂ ਕਰਕੇ ਵੀ ਅਸੀਂ ਇਹ ਚੀਜ਼ ਨਾਲ ਕੋਈ ਨਹੀਂਗਾ, ਵੀ ਅਸੀਂ ਇੱਥੇ ਤਾਂ ਟੌਪਰਾਂ ਨੂੰ ਹੀ ਸਿਰਫ ਇਕੱਲੀਆਂ ਨੌਕਰੀਆਂ ਦੇਵਾਂਗੇ ਨਾ, ਦੂਜੇ ਆਮ ਬੰਦੇ ਲਈ ਕੋਈ ਨੌਕਰੀਆਂ ਹੀ ਨਹੀਂ ਹੈਗੀਆਂ।
ਚਲੋ ਤੁਸੀਂ ਸਵਾਲ ਪੁੱਛ ਲਿਆ, ਉਹਨਾਂ ਨੇ ਜਵਾਬ ਦੇਤਾ। ਅੱਛਾ, ਉਸ ਤੋਂ ਬਾਅਦ ਫਿਰ ਕੀ ਕਾਰਵਾਈ ਹੁੰਦੀ ਆ?
ਪੁਲਿਸ ਆਉਂਦੀ ਹੈਗੀ ਜੀ, ਪਹਿਲਾਂ ਬ੍ਰਦਰ ਨੂੰ ਚੱਕ ਕੇ ਲੈ ਜਾਂਦੀ ਹੈਗੀ, ਉਸ ਤੋਂ ਬਾਅਦ ਫਿਰ ਮੈਨੂੰ ਚੱਕ ਕੇ ਲੈ ਜਾਂਦੇ ਆ, ਥਾਣੇ ਲੈ ਜਾਂਦੇ ਆ ਚੱਕ ਕੇ।
ਅੱਛਾ, ਭਰਾ ਨੂੰ ਵੀ ਚੱਕ ਲਿਆ?
ਹਾਂਜੀ, ਭਰਾ ਨੂੰ ਵੀ ਚੱਕ ਕੇ ਲੈ ਗਏ ਸੀਗੇ ਜੀ ਨਾਲ।
ਉੱਥੇ ਥਾਣੇ 'ਚ ਜਾ ਕੇ ਫਿਰ ਕੀ ਹੁੰਦਾ?
ਇਹ ਸਵਾਲ SHO ਵੱਲੋਂ ਕੀਤੇ ਜਾਂਦੇ ਵੀ ਕਿਸ ਪਾਰਟੀ ਦੇ ਕਹਿਣ ਤੇ ਸਵਾਲ ਕੀਤਾ ਜਾਂ ਤੁਹਾਨੂੰ ਕਿਹੜੇ ਬੰਦੇ ਨੇ ਭੇਜਿਆ।
ਜਿਹੜੇ ਸਵਾਲ ਤੁਹਾਨੂੰ ਲੈ ਕੇ ਕਈ aam aadmi party ਦੇ ਬੰਦੇ ਕਰ ਰਹੇ ਵੀ ਇਹ ਨਸ਼ਾ ਵੇਚਦੇ ਸੀ ਤਾਂ ਲੈ ਕੇ ਗਏ ਸੀ, ਐਂ ਹੋ ਗਿਆ, ਉਹ ਹੋ ਗਿਆ, ਉਹ ਕੀ ਗੱਲਬਾਤ ਹੈ?
ਮੇਰੇ ਤੇ ਜੇ ਨਸ਼ੇ ਦਾ ਕੋਈ ਪਰਚਾ ਹੋਵੇ ਬਈ, ਮੈਂ ਦੇਣਦਾਰ ਹੋਊਂਗਾ।
ਤੁਸੀਂ ਬ੍ਰਦਰ ਹੋ ਜੀ, ਤੁਸੀਂ ਕਿੱਥੇ ਜਦੋਂ ਪੁਲਿਸ ਤੁਹਾਨੂੰ ਚੱਕਦੀ ਹੈ?
ਮੈਂ ਘਰ ਵਿੱਚ ਹੀ ਮੌਜੂਦ ਸੀਗਾ ਉਦੋਂ ਜੀ।
ਘਰ ਵਿੱਚ ਮੌਜੂਦ ਸੀ।
ਹਾਂਜੀ, ਮੇਰੇ ਵੀ ਖੇਤ ਕੰਮ ਕਰਕੇ ਆਇਆ ਸੀਗਾ ਮੈਂ, ਮੈਨੂੰ ਕੱਪੜੇ ਵੀ ਨਹੀਂ ਇਹਨਾਂ ਚੱਜ ਨਾਲ ਪਾਉਣ ਦਿੱਤੇ।
ਛੁਡਾ ਕੇ ਕੌਣ ਲੈ ਕੇ ਆਉਂਦਾ?
ਪਿੰਡ ਦੇ ਗਏ ਜੀ ਤੇ ਕਿਸਾਨ ਯੂਨੀਅਨ ਗਈ, ਇਹਨਾਂ ਨੇ ਛੁਡਾਇਆ ਸਾਨੂੰ ਜੀ। ਨਹੀਂ ਉਹਨਾਂ ਨੇ ਸਾਡੇ ਤੇ ਪਰਚਾ ਪਾਉਣਾ ਸੀਗਾ ਜੀ। ਬਾਕੀ ਬਦਸਲੂਕੀ ਵੀ ਕੀਤੀ ਉਹਨਾਂ ਨੇ, ਪੁੱਠਾ ਸਿੱਧਾ ਹੀ ਬੋਲੇ ਸਾਨੂੰ ਜੀ ਉਹ।
ਤੁਹਾਨੂੰ ਕਿਹਾ ਵੀ ਉਹਨਾਂ ਨੇ ਤਾਂ ਇਹ
ਸਾਡੇ ਪਿੰਡ ਦਿਆਂ ਨੇ ਪੁੱਛਿਆ ਵੀ ਨਾ ਵੀ ਇਹ ਸਾਡੇ ਪਿੰਡੋਂ ਜਿਹੜਾ ਬੰਦਾ ਚੱਕ ਕੇ ਲੈ ਕੇ ਆਏ ਆ ਵੀ ਕਿੱਥੇ ਆ ਉਹ, ਕਿਸਾਨ ਯੂਨੀਅਨ ਨਾਲ ਪਿੰਡ ਤੇ ਪਿੰਡ ਦੇ ਸੀਗੇ ਨਾਲ ਨਾ, ਉਹਨਾਂ ਨੂੰ ਕਹਿੰਦੇ ਇੱਥੇ ਬੰਦਾ ਹੀ ਹੈ ਨਹੀਂ ਕਿ, ਕਹਿੰਦੇ ਉਹਦਾ ਹੋਰ ਕੋਈ ਪੁਲਿਸ ਚੱਕ ਕੇ ਲੈ ਕੇ ਗਈ ਹੈ ਜੀ।
ਸਾਰੀ ਘਟਨਾ ਜਿਵੇਂ ਮੁੰਡਿਆਂ ਨੇ ਦੱਸਿਆ ਆਈ ਹੋਈ ਆ?
ਬਿਲਕੁਲ ਐਂ ਹੋਈ ਹੈ। ਸਵਾਲ ਜਵਾਬ ਕੀਤੇ ਸੀ, ਸਵਾਲ ਜਵਾਬ ਤੋਂ ਕਿਹੜਾ MLA ਸੀ ਉਹ ਭੜਕ ਗਿਆ।
ਨਹੀਂ, ਪਹਿਲਾਂ ਵੀ ਤੁਹਾਡੇ ਹੋਰ ਲੀਡਰ ਵੀ ਆਉਂਦੇ ਹੋਣਗੇ ਵੋਟਾਂ ਮੰਗਣ ਜਾਂ ਪ੍ਰਚਾਰ ਕਰਨ, ਪਹਿਲਾਂ ਵੀ ਐਂ ਸਵਾਲ ਜਵਾਬ ਪੁੱਛਣ ਤੇ ਚੱਕ ਕੇ ਲੈ ਕੇ ਜਾਂਦੇ ਆ ਬੰਦੇ?
ਨਹੀਂ, ਪਹਿਲਾਂ ਤਾਂ ਨਹੀਂ ਹੋਇਆ, ਪਹਿਲੀ ਵਾਰੀ ਹੋਇਆ ਹੈਗਾ।
ਇਹ ਨਿੱਕਾ ਕੋਈ ਸਵਾਲ ਵੀ ਚੱਕਦੇ ਹਾਂ ਅਸੀਂ, ਚੱਕ ਕੇ ਤਾਂ ਵੀ ਸਾਨੂੰ ਥਾਣੇ ਬੰਦ ਕਰ ਦਿੰਦੇ।
ਇਹ ਕੋਈ ਸਰਕਾਰ ਗੁੰਡਾਗਰਦੀ ਹੈ ਇਹਦੀ ਅਨਮੋਲਕ ਦੀ, ਬਹੁਤ ਚਿਰ ਤੋਂ ਚੱਲ ਰਹੀ ਹੈ, 2.5 ਸਾਲਾਂ ਤੋਂ ਚੱਲ ਰਹੀ ਹੈ ਜੀ।
ਦੋਨੇ ਨਾ ਮਾਰਕੀਟ ਕਮੇਟੀ 'ਚ ਲੱਗੇ ਹੁੰਦੇ ਸੀ, ਮੈਂ ਤੇ ਇਹਨਾਂ ਦੇ ਬ੍ਰਦਰ।
ਹਾਂ।
ਤੇ ਜਦੋਂ ਇਹਨਾਂ ਦੀ ਪਾਰਟੀ ਜਿੱਤੀ 2022 'ਚ, ਤੇ ਉੱਥੇ ਸਾਰੇ aam aadmi party ਵਾਲੇ ਰੱਖ ਲਏ ਤੇ ਸਾਨੂੰ ਲਾਤਾ।
ਪਿੰਡ ਦੇ ਵੀ ਰਿਸ਼ਵਤ ਰਿਸ਼ਵਤ ਖਤਮ ਕਰਤੀ ਸਾਰਾ।
ਰਿਸ਼ਵਤ ਤਾਂ ਬਾਈ ਯਾਰ ਹੁਣ ਮੈਂ ਕੀ ਦੱਸਾਂ, ਅਸੀਂ ਥੋੜੇ ਦਿਨ ਹੋ ਗਏ ਕੰਮ ਕਰਾ ਕੇ ਆਏ ਤੇ ਅਸੀਂ ਆਪ ਪੈਸੇ ਦੇ ਕੇ ਆਏ ਕਚਹਿਰੀ 'ਚ। ਹਾਂ ਜੈਤੋ। ਚਲੋ ਜੇ ਨਾ ਲਿਆ ਤਾਂ ਕੰਮ ਅੜ ਜੂ ਸਾਡਾ।
ਭਾਈ ਤੁਹਾਡੇ ਪਿੰਡ ਦੇ ਮੁੰਡੇ ਕਹਿੰਦੇ ਵੀ ਨਸ਼ੇ ਵਾਲਾ ਕੋਈ ਹੱਲ ਨਹੀਂ ਹੋ ਰਿਹਾ, ਮੁੱਖ ਮੰਤਰੀ ਸਾਹਿਬ ਜੈਤੋ ਆਉਂਦੇ ਆ, ਉਹਦਾ ਚੀਕਾਂ ਕੂਕਾਂ ਮਾਰਨ ਦੇ ਮੁਕਾਬਲੇ ਕਰਾ ਕੇ ਗਏ, ਸਾਰਾ ਕੁਝ ਠੀਕ ਆ।
ਸਾਨੂੰ ਆਮ ਪਾਰਟੀ ਦੇ ਵਿੱਚ 10 ਸਾਲ ਹੋ ਗਏ ਜੁੜਿਆਂ ਨੂੰ, ਵੀ ਜਿਹੜਾ ਮੁੰਡੇ ਨੂੰ ਚਲੋ ਸਵਾਲ ਕੀਤੇ ਸੀ ਇਹਨੇ, ਵੀ ਉਹਨਾਂ ਨੇ ਇਹ ਗੱਲ ਨਹੀਂ ਕਰਨੀ ਸੀ ਕਿ ਇਹਨੂੰ ਪੁਲਿਸ ਨੂੰ ਨਹੀਂ ਚੁਕਾਉਣਾ ਚਾਹੀਦਾ ਸੀਗਾ। ਤੇ ਬਹੁਤ ਮਾੜੀ ਗੱਲ ਆ ਵੈਸੇ ਤਾਂ, ਸਵਾਲ ਜਵਾਬ ਕਰਨੇ ਵੀ ਚਾਹੀਦੇ ਆ, ਤੇ ਪਰ ਇਹ ਨਹੀਂ ਕਿ ਵੀ ਉਹਦੇ ਘਰੇ ਪੁਲਿਸ ਭੇਜ ਦੇਣੀ 10 ਮਿੰਟਾਂ ਬਾਅਦ ਹੀ, ਤੇ ਚੰਗੀ ਨਹੀਂ ਵੈਸੇ। ਤੇ ਜੋ ਵੀ ਇਹਨਾਂ ਦੀਆਂ ਨੀਤੀਆਂ ਹੀ ਮਾੜੀਆਂ ਹੀ ਆ ਵੈਸੇ।
ਭਗਵੰਤ ਮਾਨ ਦੇ ਸਹੁਰਿਆਂ ਤੋਂ ਨਾ 25 ਪਟਵਾਰੀ ਇੱਕੇ ਸਿਲੈਕਟ ਹੋਏ ਆ ਇਕੱਠੇ, ਵੀ ਉਹ ਕਿਹੜਾ ਟੌਪਰ ਹੀ ਸੀਗੇ ਜਿਹੜੇ ਸਿਲੈਕਟ ਹੋਏ ਆ।
ਇਹ ਵਾ ਪਿੰਡ ਆ ਬਾਈ ਇਹਦੇ ਸਹੁਰੇ ਭਗਵੰਤ ਮਾਨ ਦੇ, ਸਾਡਾ ਰਿਸ਼ਤੇਦਾਰ ਸਿਲੈਕਟ ਹੋਇਆ ਇੱਕ ਉੱਥੇ। 25 ਪਟਵਾਰੀ ਲੱਗੇ ਪੂਰੇ।
25 ਪਟਵਾਰੀ?
ਹਾਂ, ਸਾਡਾ ਬਾਈ ਯੋਗਤਾ ਸਾਡੇ ਪਿੰਡ ਵਾਲੇ ਰਿਸ਼ਤੇਦਾਰਾਂ ਦੇ ਪੈਸੇ ਦਿੱਤੇ।
ਯੋਗਤਾ ਦੇ ਆਧਾਰ ਤੇ ਕਿ ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਇੱਕ ground report ਲੈ ਕੇ ਹਾਜ਼ਰ ਹੋਏ ਹਾਂ। ਚੋਣਾਂ ਦੇ ਦਿਨ ਨੇ, ਲੋਕ ਸਭਾ ਚੋਣਾਂ ਚੱਲ ਰਹੀਆਂ ਆਈਆਂ। ਹਲਕਾ ਫਰੀਦਕੋਟ ਹੌਟ ਸੀਟ ਹੈ ਇਹ ਵੀ, ਕਿਉਂਕਿ ਇੱਥੋਂ ਭਗਵੰਤ ਮਾਨ ਜੀ ਦੇ ਮਿੱਤਰ karamjeet anmol ਚੋਣ ਲੜ ਰਹੇ ਨੇ। ਪਰ ਉਸ ਤੋਂ ਵੀ ਵੱਡੀ ਗੱਲ, ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਸਰਬਜੀਤ ਸਿੰਘ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਮੁਕਾਬਲਾ ਦੱਸ ਰਹੇ ਨੇ ਲੋਕ ਵੀ ਫਸਮਾ ਹੋ ਗਿਆ, ਪਰ ਜਿਹੜੇ ਸਰਬਜੀਤ ਸਿੰਘ ਦੇ ਸਮਰਥਕ ਨੇ ਉਹ ਕਹਿੰਦੇ ਵੀ ਇੱਕ ਪਾਸੜ ਹੋ ਚੁੱਕਿਆ ਹੈਗਾ ਕੰਮ। ਪਰ ਇਸ ਤੋਂ ਪਹਿਲਾਂ ਹੀ ਕੁਝ ਕੁ ਵੀਡੀਓਜ਼ ਜਿਹੜੇ ਲੋਕ ਸੱਤਾਧਿਰ ਪਾਰਟੀ ਨੂੰ ਸਵਾਲ ਕਰ ਰਹੇ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਏ। karamjeet anmol, ਜੈਤੋ ਵਿਧਾਨ ਸਭਾ ਹਲਕੇ ਦਾ ਪਿੰਡ ਆ ਮੜਾਕ, ਵੱਡਾ ਪਿੰਡ ਆ, ਇੱਥੇ ਆਉਂਦੇ ਨੇ ਚੋਣ ਪ੍ਰਚਾਰ ਦੇ ਦੌਰਾਨ ਤੇ ਇੱਥੋਂ ਦੇ ਨੌਜਵਾਨ ਉਹਨਾਂ ਨੂੰ ਨੌਕਰੀਆਂ ਦੇ ਲਈ ਇੱਕ ਸਵਾਲ ਪੁੱਛਦੇ ਨੇ। ਉਹ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਦੇਖਿਆ ਵੀ ਹੋਊਗਾ ਜਿੱਥੇ karamjeet anmol ਕਹਿ ਰਹੇ ਨੇ ਵੀ ਜਿਹੜੀ ਨੌਕਰੀ ਆ ਉਹ ਟੌਪਰਾਂ ਨੂੰ ਮਿਲਦੀ ਆ, ਉਹ ਤਾਂ ਇੱਥੋਂ ਚਲੇ ਜਾਂਦੇ ਨੇ। ਪਰ ਉਦੋਂ ਬਾਅਦ ਇੱਕ ਫਿਲਮ ਸ਼ੁਰੂ ਹੁੰਦੀ ਆ, ਉਹ ਫਿਲਮ ਕਹਿ ਲਓ, ਡਰਾਮਾ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਜਿਹੜਾ ਬਦਲਾਵ ਦੇ ਪੈੜਾਂ 'ਚ ਪੈਰਾਂ ਧਰਦਾ ਗਾ, ਜਿਹੇ ਜਿਹੇ ਬਦਲਾਵ ਪਹਿਲਾਂ ਹੁੰਦੇ ਸੀ। ਜਿਹੜੇ ਨੌਜਵਾਨ ਨੇ ਸਵਾਲ ਪੁੱਛੇ ਉਸ ਨੌਜਵਾਨ ਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਆ, ਉਹਦੇ ਘਰ ਦੀ ਤਲਾਸ਼ੀ ਹੁੰਦੀ ਆ ਤੇ ਉਹਦੇ ਭਰਾ ਨੂੰ ਖੇਤ ਤੋਂ ਚੱਕਿਆ ਜਾਂਦਾ ਗਾ। ਹੁਣ ਇਹ ਸਾਰੀ ਕਹਾਣੀ ਹੋਈ ਕੀ ਆ, ਉਹ ਨੌਜਵਾਨ ਤੋਂ ਵੀ ਪੁੱਛਾਂਗੇ, ਪਿੰਡ ਵਾਸੀ ਵੀ ਮੌਜੂਦ ਨੇ ਵੀ ਕੀ ਸਵਾਲ ਪੁੱਛਿਆ ਸੀ, ਕੀ ਇਹਨਾਂ ਦੇ ਵਿੱਚ ਘਾਟ ਆ ਜਾਂ ਕੀ ਇਹਨਾਂ ਦੀ ਕਰਮਜੀਤ ਦੇ ਨਾਲ ਲਾਗ ਡਾਟ ਸੀ ਜਾਂ aam aadmi party ਦੇ ਨਾਲ ਲਾਗ ਡਾਟ ਸੀ, ਕਿਉਂ ਇਹਨਾਂ ਨੇ ਕੋਈ ਸ਼ਰਾਰਤਬਾਜ਼ੀ ਕਰੀ, ਇਹਨਾਂ ਦੀ ਗਲਤੀ ਆ ਜਾਂ ਫਿਰ ਅਸਲ ਦੇ ਵਿੱਚ ਮਸਲਾ ਕੀ ਸੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡੇ ਨਾਲ ਇਹ ਸਾਰੀ ਗੱਲਬਾਤ ਹੁੰਦੀ ਆ?
ਹਾਂਜੀ।
ਤੁਹਾਡਾ ਨਾਮ ਬਾਈ?
ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ। ਕੀ ਗੱਲ ਹੁੰਦੀ ਆ ਬਾਈ ਇਹ?
ਬਾਈ ਕੁਛ ਨਹੀਂ, ਉਹਦੇ ਸਾਡੇ ਪਿੰਡ ਐਮਐਲਏ ਅਮੋਲਕ ਸਿੰਘ ਤੇ ਅਨਮੋਲ ਸਿੰਘ ਦੋਨੇ ਆਏ ਹੋਏ ਸਨ ਤੇ ਅਸੀਂ ਵੈਸੇ ਇਹਨਾਂ ਨੂੰ ਸਵਾਲ ਆਪਣੇ ਭਗਵੰਤ ਮਾਨ ਸਾਹਿਬ ਕਹਿ ਦਿੰਦੇ ਆ ਕਿ ਵੀ ਐਂ ਕਰਕੇ ਸਾਨੂੰ ਸਵਾਲ ਪੁੱਛੋ ਮੈਂ ਉਹਦੇ ਇਹੀ ਸਵਾਲ ਪੁੱਛੇ ਸੀਗੇ ਵੀ ਐਂ ਕਰਕੇ ਵੀ ਸਾਡੇ ਪਿੰਡ ਦਾ ਕੁਛ ਵੀ ਜਾਂ ਵਿਕਾਸ ਨਹੀਂ ਜਾਂ ਸਾਡੇ ਪਿੰਡ ਕੋਈ ਨੌਕਰੀਆਂ ਹੋਰ ਕਿੱਥੇ ਵੀ ਹੈਗੀਆਂ ਜਿਹੜੇ ਵਾਅਦੇ ਕੀਤੇ ਸੀਗੇ।
ਜੀ।
ਤੇ ਉਹ ਕਹਿੰਦੇ ਵੀ ਐਂ ਕਰਕੇ ਵੀ ਅਸੀਂ ਇਹ ਚੀਜ਼ ਨਾਲ ਕੋਈ ਨਹੀਂਗਾ ਵੀ ਅਸੀਂ ਇੱਥੇ ਤਾਂ ਟੌਪਰਾਂ ਨੂੰ ਹੀ ਸਿਰਫ ਇਕੱਲੀਆਂ ਨੌਕਰੀਆਂ ਦੇਵਾਂਗੇ ਨਾ, ਦੂਜੇ ਆਮ ਬੰਦੇ ਲਈ ਕੋਈ ਨੌਕਰੀਆਂ ਹੀ ਨਹੀਂ ਹੈਗੀਆਂ। ਇੱਥੋਂ ਤੱਕ ਤਾਂ ਕਿ ਆਮ ਸਾਡੇ ਪਾਰਟੀ ਦੇ 5-6 ਸਾਲ ਤੋਂ ਪਹਿਲਾਂ ਕਿ ਦੋ ਮੁੰਡੇ ਲੱਗੇ ਹੋਏ ਸੀਗੇ, ਉਹਨਾਂ ਨੇ ਸਾਡੇ ਦੋ ਬੰਦੇ ਨੌਕਰੀ ਤੋਂ ਵੀ ਹਟਾ ਦਿੱਤੇ ਗਏ ਪਿੰਡ 'ਚ ਲੱਗੇ ਹੋਏ ਵੀ। ਐਂ ਕਰਕੇ ਐਮਐਲਏ ਸਾਹਿਬ ਦੀ ਸਿਫਾਰਸ਼ ਆ ਵੀ ਉਹਨਾਂ ਨੂੰ 5-6 ਸਾਲ ਮਾਰਕੀਟ ਕਮੇਟੀ 'ਚ ਲੱਗੇ ਸੀਗੇ ਜੀ, ਉਹ ਵੀ ਹਾਂਜੀ, ਉਹ ਵੀ ਇਹਨਾਂ ਨੇ ਹਟਾ ਦਿੱਤੇ ਗਏ ਵੀ ਐਂ ਕਰਕੇ ਵੀ ਸਾਡੀ ਐਮਐਲਏ ਦੀ ਸਿਫਾਰਸ਼ ਆ ਤੇ ਐਮਐਲਏ ਦੀ ਸਿਫਾਰਸ਼ ਨਾਲ ਹੀ ਬੰਦੇ ਰੱਖੇ ਜਾਣਗੇ, ਵਰਨਾ ਹੋਰ ਬੰਦੇ ਨਹੀਂ ਰੱਖੇ ਜਾਂਦੇ ਜੀ।
ਚਲੋ ਤੁਸੀਂ ਸਵਾਲ ਪੁੱਛ ਲਿਆ, ਉਹਨਾਂ ਨੇ ਜਵਾਬ ਦੇਤਾ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਿਹਨੇ ਚੜਾਈ ਸੀ?
ਉਹ ਇੱਥੇ ਯਾਰ ਦੋਸਤ ਹੀ ਸੀਗਾ ਮੁੰਡਾ।
ਬਸ ਵਾਇਰਲ ਹੋ ਗਿਆ, ਵੀਡੀਓ ਵਾਇਰਲ ਹੋ ਗਿਆ। ਅੱਛਾ, ਉਸ ਤੋਂ ਬਾਅਦ ਫਿਰ ਕੀ ਕਾਰਵਾਈ ਹੁੰਦੀ ਆ?
ਉਸ ਤੋਂ ਬਾਅਦ ਇੱਥੇ 15-20 ਮਿੰਟ ਬਾਅਦ ਇੱਥੇ ਮੈਂ ਪਾਸੇ ਬੈਠਾ ਸੀਗਾ ਅੱਡੇ ਤੇ, ਪੁਲਿਸ ਆਉਂਦੀ ਹੈਗੀ ਜੀ, ਪਹਿਲਾਂ ਘਰੇ ਜਾਂਦੀ ਹੈ, ਬ੍ਰਦਰ ਤਾਂ ਇੱਥੇ ਹੈ ਨਹੀਂ ਸੀ, ਘਰ ਘਰ ਸੀਗਾ, ਪਹਿਲਾਂ ਬ੍ਰਦਰ ਨੂੰ ਚੱਕ ਕੇ ਲੈ ਜਾਂਦੀ ਹੈਗੀ, ਉਸ ਤੋਂ ਬਾਅਦ ਫਿਰ ਮੈਨੂੰ ਚੱਕ ਕੇ ਲੈ ਜਾਂਦੇ ਆ, ਥਾਣੇ ਲੈ ਜਾਂਦੇ ਆ ਚੱਕ ਕੇ।
ਅੱਛਾ, ਭਰਾ ਨੂੰ ਵੀ ਚੱਕ ਲਿਆ?
ਹਾਂਜੀ, ਭਰਾ ਨੂੰ ਵੀ ਚੱਕ ਕੇ ਲੈ ਗਏ ਸੀਗੇ ਜੀ ਨਾਲ, ਸਭ ਤੋਂ ਪਹਿਲਾਂ ਭਰਾ ਨੂੰ ਹੀ ਚੱਕ ਕੇ ਲੈ ਗਏ ਸੀ, ਘਰੇ ਗਏ ਸੀ।
ਇਹ ਜਿਹੜੀ ਗੱਲਬਾਤ ਹੋਈ ਆ, ਤੁਹਾਨੂੰ ਪੁਲਿਸ ਚੱਕ ਕੇ ਲੈ ਕੇ ਆਂਦੀ ਹੈ, ਕਿੰਨੇ ਟਾਈਮ ਬਾਅਦ karamjeet anmol ਜਦੋਂ ਚਲੇ ਜਾਂਦੇ ਨੇ, ਕਿੰਨੇ ਟਾਈਮ ਬਾਅਦ ਹੁੰਦੀ ਹੈ?
ਬਸ 20 ਕੁ ਮਿੰਟ, 25 20 25 ਮਿੰਟਾਂ ਦੀ ਬਾਅਦ ਹੀ ਹੋ ਜਾਂਦੀ ਹੈਗੀ ਜੀ।
ਫਿਰ ਤਾਂ ਸਰਕਾਰ ਬਹੁਤ ਫਾਸਟ ਹੈ।
ਫਾਸਟ ਤੇਜ਼ ਦਿਖਾਈ ਜਾਂਦੀ ਹੈ ਤੇਜ਼ੀ ਸਰ, ਇਹ ਆਮ ਆਦਮੀ ਦੀ ਕਿੰਨਾ ਆਪਣਾ ਵੇਖੋ ਹੈਲਪ ਕਰੀ ਜਾਂਦੀ, ਗੱਡੀ ਛੇਤੀ ਪੁਲਿਸ ਬੰਦੇ ਨੂੰ ਚੱਕ ਕੇ ਲਿਜਾ ਰਹੀ ਹੈਗੀ ਹੈ ਨਾ। ਇਹ ਆਪਦੇ ਦਿਖਾਈ ਰਹੇ ਹੈਗੇ ਵੀ ਹਾਂ ਅਸੀਂ ਆਹ ਰਣਨੀਤੀਆਂ ਕੀਤੀਆਂ ਹੈਗੀਆਂ।
ਅੱਛਾ, ਉੱਥੇ ਥਾਣੇ 'ਚ ਜਾ ਕੇ ਫਿਰ ਕੀ ਹੁੰਦਾ?
ਥਾਣੇ ਜਾ ਕੇ ਇਹ ਸਵਾਲ SHO ਵੱਲੋਂ ਕੀਤੇ ਜਾਂਦੇ ਵੀ ਐਂ ਕਰਕੇ ਤੁਹਾਨੂੰ ਕਿਸੇ ਪਾਰਟੀ ਦੇ ਕਹਿਣ ਤੇ, ਤੁਸੀਂ ਕਿਸ ਪਾਰਟੀ ਦੇ ਕਹਿਣ ਤੇ ਸਵਾਲ ਕੀਤਾ ਜਾਂ ਤੁਹਾਨੂੰ ਕਿਹੜੇ ਬੰਦੇ ਨੇ ਭੇਜਿਆ। ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਹਾਂਜੀ ਮੈਂ ਕਿਸੇ ਕੋਈ ਪਾਰਟੀ ਨਹੀਂ ਨਾ ਨਾ ਰਾਜਨੀਤਿਕ ਨਾ, ਰਾਜਨੀਤਿਕ ਨਾ ਮੈਂ ਕੋਈ ਵੀ ਨਹੀਂ, ਮੈਂ ਵੀ ਵੈਲਿਡ ਨਹੀਂ ਗਾ। ਤੇ ਮੰਨ ਕੇ ਚਲੋ ਵੀ ਮੈਂ ਤਾਂ ਵੀ ਵੈਸੇ ਇਕੱਲਾ ਸਵਾਲ ਪੁੱਛਿਆ ਵੀ ਭਗਵੰਤ ਮੰਨ ਕੇ ਵੀ ਐਂ ਸਵਾਲ ਪੁੱਛੋ, ਤੇ ਮੈਂ ਸਵਾਲ ਪੁੱਛ ਲਏ, ਇਹਨਾਂ ਨੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਾਰਵਾਈ ਕਰ ਦਿੱਤੀ।
ਤੇ ਹੁਣ ਜਿਹੜੇ ਸਵਾਲ ਤੁਹਾਨੂੰ ਲੈ ਕੇ ਕਈ ਆਮ ਆਦਮੀ ਪਾਰਟੀ ਦੇ ਬੰਦੇ ਕਰ ਰਹੇ ਵੀ ਇਹ ਨਸ਼ਾ ਵੇਚਦੇ ਸੀ ਤਾਂ ਲੈ ਕੇ ਗਏ ਸੀ, ਐਂ ਹੋ ਗਿਆ, ਉਹ ਹੋ ਗਿਆ, ਉਹ ਕੀ ਗੱਲਬਾਤ ਹੈ?
ਬਾਈ ਜੀ ਮੈਂ ਉਹੀ ਗੱਲ ਕਹਿਣਾ ਚਾਹੁੰਦਾ, ਉਹਦੇ ਡਿਬੇਟ 'ਚ ਵੀ ਇਹਨਾਂ ਨੇ ਇਹ ਗੱਲ ਕਹੀ ਵੀ ਐਂ ਕਰਕੇ ਮੁੰਡੇ ਤੇ ਨਸ਼ੇ ਦੇ ਪਰਚੇ ਆ। ਮੈਂ ਕਹਿੰਦਾ ਮੇਰਾ ਅੱਜ ਦਾ ਭਾਵੇਂ ਦੀ ਲਾਈਵ ਰਿਕਾਰਡ ਚੈੱਕ ਕਰ ਲੈਣ, ਮੇਰੇ ਤੇ ਜੇ ਨਸ਼ੇ ਦਾ ਕੋਈ ਪਰਚਾ ਹੋਵੇ ਬਾਈ ਮੈਂ ਦੇਣਦਾਰ ਹੋਊਂਗਾ। ਮੇਰੇ ਤੇ ਲੜਾਈ ਦਾ ਪਰਚਾ ਜ਼ਰੂਰ ਹੈਗਾ 307 ਦਾ, ਠੀਕ ਹੈ, ਉਹ ਗੱਲ ਤਾਂ ਮੈਂ ਮੁਨਕਰ ਨਹੀਂ ਗਾ ਵੀ ਉਹ ਹੈਗਾ, ਤੇ ਪਰ ਆਹ ਨਸ਼ੇ ਦਾ ਪਰਚਾ ਕੋਈ ਵੀ ਮੇਰਾ ਜਾ ਕੇ ਥਾਣੇ ਕਿਸੇ ਮਰਜ਼ੀ ਰਿਕਾਰਡ ਚੈੱਕ ਕਰ ਲੈਣ ਵੀ ਐਂ ਕਰਕੇ ਆਹ ਪਰਚਾ ਮੇਰੇ ਤੇ ਹੈ ਜੀ।
ਪਰ ਜਿਹੜਾ ਉਹ ਉਦਣ ਲੈ ਕੇ ਜਾਂਦੇ ਆ ਪੁਲਿਸ ਵਾਲੇ, ਉਹ ਤੁਹਾਨੂੰ ਆਹ ਸਵਾਲ ਪੁੱਛਣ ਤੇ ਲੈ ਕੇ ਜਾਂਦੇ ਆ?
ਹਾਂਜੀ ਹਾਂਜੀ, ਇਹੀ ਗੱਲ ਹੋਈ ਸੀਗੀ, ਹੋਰ ਤਾਂ ਕੋਈ ਗੱਲ ਹੀ ਨਹੀਂ ਹੋਈ ਸੀਗੀ ਸਰ।
ਤੇ ਤੁਹਾਡੇ ਭਾਈ ਤੁਸੀਂ ਬ੍ਰਦਰ ਹੋ ਜੀ? ਤੁਹਾਡਾ ਨਾਮ ਜੀ?
ਸੁਖਵਿੰਦਰ ਸਿੰਘ।
ਤੁਸੀਂ ਕਿੱਥੇ ਜਦੋਂ ਪੁਲਿਸ ਤੁਹਾਨੂੰ ਚੱਕਦੀ ਹੈ?
ਮੈਂ ਘਰ ਵਿੱਚ ਹੀ ਮੌਜੂਦ ਸੀਗਾ ਉਦੋਂ ਜੀ।
ਘਰ ਵਿੱਚ ਮੌਜੂਦ ਸੀ?
ਹਾਂਜੀ ਹਾਂਜੀ
ਜੀ। ਤੇ ਘਰ ਦੀ ਤਲਾਸ਼ੀ ਵੀ ਹੁੰਦੀ ਹੈ?
ਇੱਕਦਮ ਆਉਂਦੇ ਆ ਜੀ ਚੜ੍ਹਾਈ ਤੇ ਜੀ, ਤੇ ਕੋਈ ਪੁੱਛਦੇ ਨਹੀਂ ਕੁਛ ਨਹੀਂ, ਮੈਨੂੰ ਕਹਿੰਦੇ ਬਲਜਿੰਦਰ ਸਿੰਘ, ਮੈਂ ਕਿਹਾ ਮੇਰੇ ਬ੍ਰਦਰ ਆ। ਤੇ ਇਹ ਤੋਂ ਬਾਅਦ ਇਹਨਾਂ ਨੇ ਮੈਨੂੰ ਕਹਿੰਦੇ ਚੱਲ ਸਾਡੇ ਨਾਲ, ਤੇ ਮੈਨੂੰ ਮੇਰੇ ਵੀ ਖੇਤ ਕੰਮ ਕਰਕੇ ਆਇਆ ਸੀਗਾ ਮੈਂ, ਮੈਨੂੰ ਕੱਪੜੇ ਵੀ ਨਹੀਂ ਇਹਨਾਂ ਚੱਜ ਨਾਲ ਪਾਉਣ ਦਿੱਤੇ, ਕੁੜਤੇ ਪਜਾਮੇ ਨਿੱਕਰ 'ਚ ਹੀ ਮੈਨੂੰ ਚੱਕ ਲਿਆ ਜੀ। ਮੰਮੀ ਮੇਰੀ ਹਾਰਟ ਪੇਸ਼ੈਂਟ ਆ, ਉਹ ਪੁੱਛ ਰਹੇ ਸੀ ਵਾਰੀ ਵਾਰੀ ਵੀ ਗੱਲ ਦੱਸੋ ਸਾਨੂੰ ਕੀ ਹੈ, ਗੱਲ ਦੱਸੋ, ਉਹਨਾਂ ਨੇ ਕੁਛ ਵੀ ਨਹੀਂ ਦੱਸਿਆ, ਚੁੱਪ ਕਰਕੇ ਮੈਨੂੰ ਗੱਡੀ ਚੱਕ ਲਿਆ ਜੀ ਥਾਣੇ ਜੈਤੋ ਜੀ।
ਤੇ ਉੱਥੇ ਤੁਹਾਡੇ ਬ੍ਰਦਰ ਪਹਿਲਾਂ ਮੌਜੂਦ ਸੀ ਕਿ ਬਾਅਦ ਚ?
ਨਾਲ ਹੀ ਲੈ ਕੇ ਗਏ ਸਾਨੂੰ ਇਕੱਠਿਆਂ ਨੂੰ।
ਅੱਛਾ, ਇਕੱਠਿਆਂ ਨੂੰ ਇਕੱਠੇ ਕਰ ਲਿਆ ਫਿਰ?
ਹਾਂਜੀ, ਇਕੱਠੇ ਕਰ ਲਿਆ।
ਤੇ ਤੁਹਾਨੂੰ ਕੀ ਸਵਾਲ ਜਵਾਬ ਕੀਤੇ?
ਸਾਨੂੰ ਕੋਈ ਜ਼ਿਆਦਾ ਨਹੀਂ ਕੀਤੇ, ਇਹੀ ਪੁੱਛ ਰਹੇ ਸੀ ਵੀ ਤੁਸੀਂ ਕਿਉਂ ਇਸ ਤਰ੍ਹਾਂ ਕੀਤਾ, ਵੀ ਕਿਉਂ ਸਵਾਲ ਜਵਾਬ ਪੁੱਛੇ, ਇਹੀ ਪੁੱਛ ਰਹੇ ਸੀਗੇ ਸਾਨੂੰ ਵਾਰੀ ਵਾਰੀ।
ਇਹ ਗੱਲ ਕਿਹਨੇ, ਜੈਤੋ SHO ਨੇ ਪੁੱਛੀ?
ਹਾਂਜੀ ਸਰ, ਵਾਰੀ ਵਾਰੀ ਇਹੀ ਪੁੱਛ ਰਹੇ ਤੁਹਾਨੂੰ ਕਿਸ ਪਾਰਟੀ ਨੇ ਭੇਜਿਆ ਜਾਂ ਕਿਸ ਤੁਸੀਂ ਕਿਉਂ ਸਵਾਲ ਪੁੱਛੇ, ਇਹੀ ਵਾਰੀ ਵਾਰੀ ਪੁੱਛ ਰਹੇ।
ਤੇ ਫਿਰ ਤੁਹਾਨੂੰ ਛੁਡਾ ਕੇ ਕੌਣ ਲੈ ਕੇ ਆਉਂਦਾ?
ਪਿੰਡ ਦੇ ਗਏ ਜੀ, ਤੇ ਕਿਸਾਨ ਯੂਨੀਅਨ ਗਈ, ਇਹਨਾਂ ਨੇ ਛੁਡਾਇਆ ਸਾਨੂੰ ਜੀ, ਨਹੀਂ ਉਹਨਾਂ ਨੇ ਸਾਡੇ ਤੇ ਪਰਚਾ ਪਾਉਣਾ ਸੀਗਾ ਜੀ।
ਤੁਹਾਨੂੰ ਕਿਹਾ ਵੀ ਉਹਨਾਂ ਨੇ
ਬਦਸਲੂਕੀ ਵੀ ਕੀਤੀ ਉਹਨਾਂ ਨੇ, ਪੁੱਠਾ ਸਿੱਧਾ ਹੀ ਬੋਲੇ ਸਾਨੂੰ ਜੀ ਉਹ।
ਪੁੱਠਾ ਸਿੱਧਾ ਕਿਉਂ, ਕੋਈ ਗਾਲੀ ਗਲੋਚ ਜਾਂ ਹੋਰ ਕੁਝ?
ਗਾਲੀ ਗਲੋਚ ਵੀ ਕੀਤਾ ਉਹਨਾਂ ਨੇ।
ਗਾਲੀ ਗਲੋਚ ਕੀਤਾ ਬਾਈ ਤੁਹਾਡੇ ਨਾਲ?
ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਉਹਨਾਂ ਕਰਨਾ ਹੀ ਹੈ ਜੀ, ਉਹਨਾਂ ਦਾ ਅਕਸਰ ਰਾਜ ਹੈ, ਉਹਨਾਂ ਨੇ ਦਿਖਾਉਣਾ ਹੀ ਹੈ ਜੀ। ਜਦੋਂ ਇੰਨਾ ਕੁਛ ਕਰਤਾ ਗਾਲੀ ਗਲੋਚ ਦੀ ਕੀ ਕਸਰ ਰਹੇਗੀ ਕਿਸੇ ਕੀ, ਉਹ ਤਾਂ ਸਮਾਂ ਕਰਦੇ ਹੀ ਕਰਦੇ ਆ ਜੀ, ਤੁਹਾਨੂੰ ਪਤਾ ਹੀ ਹੈ ਜੀ ਥਾਣੇ 'ਚ ਕੀ ਹੁੰਦਾ ਹੈਗਾ ਨਾ, ਤੇ ਉਹਨਾਂ ਨੇ ਕੀਤਾ ਹੀ ਕੀਤਾ ਜੀ।
ਹਾਂ, ਤੇ ਉਦੋਂ ਬਾਅਦ ਫਿਰ ਜਦੋਂ ਜਥੇਬੰਦੀਆਂ ਗਈਆਂ ਉੱਥੇ, ਉਹ ਥਾਣਾ ਘੇਰਿਆ ਜਾਂ ਕਿਵੇਂ ਕੋਈ ਧਰਨਾ ਲੱਗਿਆ, ਕਿਵੇਂ ਛੁਡਾ ਕੇ ਲੈ ਕੇ?
ਮੈਨੂੰ ਨਾ ਜੀ ਇੱਕ ਪਾਸੇ ਨਾ ਥਾਣਾ 'ਚ ਕਮਰਾ ਬਣਿਆ ਹੋਇਆ, ਉਹ 'ਚ ਲਹਿਦਾ ਸਾਨੂੰ ਦੋਵਾਂ ਨੂੰ ਲਿਜਾ ਕੇ ਕਮਰੇ 'ਚ ਬੰਦ ਕਰ ਦਿੱਤਾ ਗਿਆ, ਨਾ ਕਿ ਹਵਾਲਾਤ 'ਚ ਰੱਖਿਆ ਸਾਨੂੰ ਸਾਈਡ 'ਤੇ। ਇੱਕ ਸਾਡੇ ਪਿੰਡ ਦਿਆਂ ਨੇ ਪੁੱਛਿਆ ਵੀ ਨਾ ਵੀ ਇਹ ਸਾਡੇ ਪਿੰਡੋਂ ਜਿਹੜਾ ਬੰਦਾ ਚੱਕ ਕੇ ਲੈ ਕੇ ਆਏ ਆ ਵੀ ਕਿੱਥੇ ਆ ਉਹ, ਕਿਸਾਨ ਯੂਨੀਅਨ ਨਾਲ ਪਿੰਡ ਤੇ ਪਿੰਡ ਦੇ ਸੀਗੇ ਨਾਲ ਨਾ, ਉਹਨਾਂ ਨੂੰ ਕਹਿੰਦੇ ਇੱਥੇ ਬੰਦਾ ਹੀ ਹੈ ਨਹੀਂ, ਕਹਿੰਦੇ ਉਹਦਾ ਹੋਰ ਕੋਈ ਪੁਲਿਸ ਚੱਕ ਕੇ ਲੈ ਕੇ ਗਈ ਹੈ ਜੀ।
ਹਾਂ, ਫਰੀਦਕੋਟ ਦੀ ਪੁਲਿਸ ਚੱਕ ਕੇ ਲੈ ਕੇ ਗਈ ਹੈਗੀ।
ਹੈਗੇ ਤੁਸੀਂ ਉੱਥੇ ਹੀ?
ਹਾਂਜੀ, ਹੈ ਉੱਥੇ ਹੀ ਸੀਗੇ ਤੇ ਉਹ ਕੁਦਰਤੀ ਕਿਤੇ ਉਹ ਮੁੰਡਿਆਂ ਨੇ ਮੋਟਰਸਾਈਕਲ ਖੜਾ ਦੇਖਿਆ ਥਾਣੇ 'ਚ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਇੱਥੇ ਹੀ ਹੈ ਜੀ। ਉਹ ਤਾਂ ਇਸ ਗੱਲ ਤੋਂ ਵੀ ਮੁਨਕਰ ਕਰ ਰਹੇ ਸੀਗੇ ਵੀ ਹਾਂ ਵੀ ਇੱਥੇ ਬੰਦੇ ਹੀ ਨਹੀਂ, ਅਸੀਂ ਤਾਂ ਚੱਕ ਕੇ ਲੈ ਕੇ ਆਏ ਜੀ।
ਨਹੀਂ, ਮੋਟਰਸਾਈਕਲ ਕਿਵੇਂ ਨਾਲੇ ਉਹ ਕਹਿੰਦੇ ਵੀ ਤੁਹਾਨੂੰ ਲੈ ਕੇ ਗਏ ਗੱਡੀ 'ਚ?
ਨਾ ਨਾ, ਮੈਂ ਮੋਟਰਸਾਈਕਲ ਤੇ ਸੀਗਾ, ਮੇਰਾ ਮੋਟਰਸਾਈਕਲ ਪੁਲਿਸ ਵਾਲੇ ਚਲਾ ਕੇ ਲੈ ਕੇ ਗਏ, ਮੈਨੂੰ ਮੋਟਰਸਾਈਕਲ ਤੋਂ ਚੱਕਿਆ ਸੀਗਾ ਜੀ। ਉਹ ਵੀ ਨਾਲ ਲੈ ਗਏ ਸੀਗੇ ਥਾਣੇ 'ਚ ਜੀ।
ਜੀ। ਪਿੰਡ ਦੇ ਵਿੱਚ ਬਾਈ ਫਿਰ ਇਹਦਾ ਕੀ ਹੁਣ ਰਿਐਕਸ਼ਨ ਗਿਆ? ਇਹ ਸਾਰੀ ਘਟਨਾ ਜਿਵੇਂ ਮੁੰਡਿਆਂ ਨੇ ਦੱਸਿਆ ਆਈ ਹੋਈ ਹੈ?
ਬਿਲਕੁਲ ਐਂ ਹੋਈ ਹੈ। ਸਵਾਲ ਜਵਾਬ ਕੀਤੇ ਸੀ, ਸਵਾਲ ਜਵਾਬ ਤੋਂ ਕਿਹੜਾ ਐਮਐਲਏ ਸੀ ਉਹ ਭੜਕ ਗਿਆ। ਉਹਨੇ ਮਗਰੋਂ ਪੁਲਿਸ ਨੂੰ ਫੋਨ ਕਰਤਾ, ਕਿਸੇ ਦੇ ਜਾਂਚ ਚਿੱਤ ਨਹੀਂ ਸੀ, ਪੁਲਿਸ ਆ ਕੇ ਇਹਨਾਂ ਨੂੰ ਲੈ ਗਈ ਚੱਕ ਕੇ। ਤੋਂ ਪਿੰਡ ਨੇ ਸਾਥ ਦਿੱਤਾ, ਪਿੰਡ ਜਾ ਵੜੇ, ਕਲੱਬ ਜਾ ਵੜੇ ਜਾਂ ਕਿਸਾਨ ਯੂਨੀਅਨਾਂ ਜਾ ਵੜੀਆਂ ਤੇ ਦਬਾਅ ਨਾਲ ਉੱਥੇ ਪੱਤਰਕਾਰ ਆ ਗਏ, ਪੱਤਰਕਾਰ ਨਾਲ ਫਿਰ 3 ਕੁ ਵਜੇ ਐਸਐਚਓ ਨੇ ਬੰਦੇ ਦੇ ਦਿੱਤੇ।
ਨਹੀਂ, ਪਹਿਲਾਂ ਵੀ ਤੁਹਾਡੇ ਹੋਰ ਲੀਡਰ ਵੀ ਆਉਂਦੇ ਹੋਣਗੇ ਵੋਟਾਂ ਮੰਗਣ ਜਾਂ ਪ੍ਰਚਾਰ ਕਰਨ, ਪਹਿਲਾਂ ਵੀ ਐ ਸਵਾਲ ਜਵਾਬ ਪੁੱਛਣ ਤੇ ਚੱਕ ਕੇ ਲੈ ਕੇ ਜਾਂਦੇ ਆ ਬੰਦੇ?
ਨਹੀਂ, ਪਹਿਲਾਂ ਤਾਂ ਨਹੀਂ ਹੋਇਆ, ਪਹਿਲੀ ਵਾਰੀ ਹੋਇਆ ਹੈਗਾ। ਪਹਿਲੀ ਵਾਰ ਜੋ ਉਹਨਾਂ ਨੂੰ ਕਰ ਵੀ ਲੈਂਦੇ, ਉਹ ਗੋਲਦੇ ਵੀ ਨਹੀਂ ਸੀ ਇੰਨਾ। ਹਾਸੇ ਖੇਡੇ ਪਾ ਲੈਂਦੇ ਸੀ ਤੇ ਇਹ ਤਾਂ ਥੋੜੇ ਜਿਹੇ ਜ਼ਿਆਦੇ ਸੀ, ਫਿਰ ਇਹਨਾਂ ਨੇ ਇਹ ਚੀਜ਼ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਈ ਤੇ ਲੈ ਗਏ।
ਜੀ, ਹੁਣ ਪਿੰਡ ਦਾ ਬਾਈ ਕੀ ਕਹਿਣਾਗਾ ਫਿਰ?
ਪਿੰਡ ਦਾ ਕੀ ਕਹਿਣਾ ਜੀ, ਬਸ ਕੁਛ ਨਹੀਂ, ਅਸੀਂ ਅੱਜ ਵੋਟਾਂ ਕਹਿਣ ਗਏ ਸੀ ਪਿੰਡ 'ਚ। ਭਾਈ ਸਰਬਜੀਤ ਸਿੰਘ ਜੀ ਨੂੰ ਬਹੁਤ ਮਾਵਾਂ ਭੈਣਾਂ ਨੇ ਚੰਗਾ ਸਹਿਯੋਗ ਦਿੱਤਾ ਸਾਨੂੰ, ਹਾਂ 'ਚ ਹਾਮੀ ਭਰੀ। ਸਾਡਾ ਪਿੰਡ ਵਧੀਆ ਜੀ।
ਇਹ ਤੁਹਾਡੇ ਪਿੰਡ ਨੇ ਬਾਈ ਇਹ ਤੋਂ ਬਾਅਦ ਫਿਰ ਮਤਾ ਪਾਇਆ, ਮਤਾ ਵੀ ਪਾਇਆ ਕਹਿੰਦੇ?
ਹਾਂਜੀ, ਉਸ ਤੋਂ ਬਾਅਦ ਜੀ ਬਹੁਤ ਮਤਾ ਪਾਇਆ ਪਿੰਡ ਨੇ, ਦੇਖ ਹੀ ਲਿਆ ਸੀਗਾ ਪਿੰਡ ਨੂੰ ਸਭ, ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਰਾ ਪਿੰਡ ਜੀ, ਇੱਥੋਂ ਤੱਕ ਤੱਕ ਹੀ ਹੈ ਨਾ ਸਾਰਾ ਬੱਚਾ ਬੱਚਾ ਉੱਥੇ ਥਾਣੇ 'ਚ ਪਹੁੰਚਿਆ ਜੀ, ਠੀਕ ਹੈ। ਤੇ ਉਹਨਾਂ ਨੇ ਬਹੁਤ ਜ਼ਿਆਦਾ ਉਹਨਾਂ ਨੇ ਹੈਲਪ ਕੀਤੀ ਮੇਰੀ ਹੈ ਨਾ, ਤੇ ਉਹਨਾਂ ਨੇ ਸਾਰਿਆਂ ਨੇ ਮਤਾ ਪਾਇਆ ਗਿਆ ਵੀ ਐਂ ਕਰਕੇ ਵੀ ਆਪਾਂ ਇਹਨਾਂ ਨੂੰ ਇੱਥੋਂ ਵੀ ਵੋਟ ਨਹੀਂ ਪਾਉਣੀ, ਵੀ ਅੱਜ ਆਪਣੇ ਪਿੰਡ 'ਚ ਆਹ ਗੱਲ ਹੋ ਗਈ ਤੇ ਵੀ ਆਪਾਂ ਨੂੰ ਹੋਰ ਕੀ ਇਹ ਕਿੱਥੇ ਆਪਣਾ ਫਾਇਦਾ ਕਰਨਗੇ ਜੀ।
ਹਾਂਜੀ ਬਾਈ, ਤੁਹਾਡਾ ਕੀ ਕਹਿਣਾ ਜੀ?
ਹਾਂਜੀ ਬਾਈ ਜੀ, ਅਸੀਂ ਸਾਰੇ ਹੀ ਭਾਈ ਸਰਬਜੀਤ ਖਾਲਸਾ ਦੇ ਹੱਕ ਵਿੱਚ ਆ ਕਿਉਂਕਿ ਉਹਨਾਂ ਦਾ ਇੱਕ ਬਹੁਤ ਇੱਕ ਵੱਡਾ ਚਿਹਰਾ ਨੇ, ਉਹਨਾਂ ਦੀ ਕੌਮ ਨੂੰ ਇੱਕ ਬਹੁਤ ਵੱਡੀ ਦੇਣ ਆ।
ਜੀ,
ਜਿਹੜਾ karamjeet anmol, ਉਹਨੇ ਕੀ ਦੇਣ ਆ ਜੀ ਪੰਜਾਬ ਨੂੰ? ਜੇ ਅਸੀਂ ਸਾਰੇ ਉਹਨਾਂ ਦੇ ਹੱਕ ਵਿੱਚ ਆ, ਜੇ ਅਸੀਂ ਨਹੀਂ ਖੜਦੇ, ਸਾਡੇ ਲਈ ਇਸ ਤੋਂ ਵੱਡੀ ਲਾਹਨਤ ਦੀ ਕੋਈ ਗੱਲ ਨਹੀਂ ਹੋ ਸਕਦੀ। ਸਾਨੂੰ ਉਹਨਾਂ ਦੇ ਹੱਕ ਵਿੱਚ ਖੜਨਾ ਚਾਹੀਦਾ ਜੀ। ਬਾਕੀ ਆਪਾਂ ਸਾਰੀਆਂ ਪਾਰਟੀਆਂ ਦਾ ਰਾਜ ਦੇਖ ਲਿਆ ਜੀ, 70 75 ਸਾਲ ਹੋ ਗਏ, ਸਾਰੀਆਂ ਪਾਰਟੀਆਂ ਦੇਖ ਚੁੱਕੇ ਹਾਂ। ਆਪਾਂ ਨੂੰ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਵਰਗਾ ਜੀ। ਕੌਮ ਉਹ ਰਾਜ ਦੀ ਮੰਗ ਕਰਦੀ ਆ ਵੀ ਉੱਦਾਂ ਰਾਜ ਹੋਵੇ, ਕੋਈ ਫਾਂਸੀ ਨਹੀਂ, ਕੋਈ ਦੰਗਾ ਨਹੀਂ। ਹੁਣ ਆਪਾਂ ਆਹ ਰਾਜ ਵੇਖ ਲਓ, ਕਿੰਨੇ ਫਾਂਸੀਆਂ, ਕਿੰਨੇ ਦੰਗੇ। ਮਹਾਰਾਜਾ ਰਣਜੀਤ ਸਿੰਘ ਰਾਜ 'ਚ ਕੀ ਕਰਦੇ, ਜੇ ਕੋਈ ਨਾ ਜੇਲ੍ਹ ਕੀਤੀ ਜੀ, ਵੱਧ ਤੋਂ ਦੇਸ਼ ਨਿਕਾਲਾ ਦੇ ਦਿੰਦੇ ਸੀ, ਪੰਜਾਬ ਤੋਂ ਬਾਹਰ ਹੋ ਜਾ। ਇਹ ਨਿੱਕਾ ਕੋਈ ਸਵਾਲ ਵੀ ਚੱਕਦੇ ਹਾਂ ਅਸੀਂ, ਚੱਕ ਕੇ ਤਾਂ ਵੀ ਸਾਨੂੰ ਥਾਣੇ ਬੰਦ ਕਰ ਦਿੰਦੇ ਜੀ।
ਜੀ, ਤੇ ਤੁਹਾਡੀ ਵਿਧਾਇਕ ਨਾਲ ਨਹੀਂ ਗੱਲ ਹੋਈ, ਅਮੋਲਕ ਨਾਲ, ਵੀ ਤੁਸੀਂ ਇਹ ਕੀ ਕਰ ਰਹੇ ਹੋ ਜਾਂ ਕੁਛ?
ਨਹੀਂ ਸਰ, ਉਹਨਾਂ ਨਾਲ ਨਹੀਂ ਗੱਲ ਹੋਈ ਗੀ ਜੀ। ਉਹਨਾਂ ਦੇ ਊਂ ਪਿੰਡ ਦੇ ਬੰਦੇ ਆਏ ਸੀਗੇ ਸਾਡੇ ਤੱਕ ਤੇ ਪਰ ਉਹਨਾਂ ਨਾਲ ਨਹੀਂ ਕੋਈ ਵੀ ਗੱਲਬਾਤ ਹੋਈ ਇਦਾਂ ਦੀ।
ਤੁਹਾਡੇ ਪਿੰਡ 'ਚ ਵੀ ਬੰਦੇ ਹੋਣਗੇ aam aadmi party ਦੇ?
ਹਾਂ ਹੈ ਸਰ, ਕੋਈ ਬਾਹਲੇ ਨਹੀਂ ਗਏ ਤਕਰੀਬਨ ਵੀ ਹੁਣ ਤਾਂ ਸਰ ਦੋ ਤਿੰਨ ਘਰ ਹੀ ਰਹਿ ਗਏ ਜੀ, ਸਾਰੇ ਹੀ ਟੁੱਟ ਗਏ ਜੀ ਉਹਨਾਂ ਦੇ।
ਸਾਰੇ ਹੀ ਟੁੱਟ ਗਏ ਆ ਸਾਡੇ ਮੁੰਡਾ ਚੱਕਣ ਕਾਰਨ, ਪਿੰਡ ਸਾਰਾ ਹੀ ਖਿਲਾਫ ਹੋ ਗਿਆ ਹਾਂਜੀ।
ਜੀ। ਤੇ ਹੁਣ ਫਿਰ ਤੁਸੀਂ ਕੀ ਕਰ ਰਹੇ ਹੋ ਅੱਗੇ ਫਿਰ?
ਹੁਣ ਬਸ ਸਰਬਜੀਤ ਦਾ ਪ੍ਰਚਾਰ ਤੇ ਸਾਡਾ ਇੱਧਰ ਹੀ ਜ਼ੋਰ ਲੱਗਾ ਹੋਇਆ। ਪਿੰਡ 'ਚ ਗੇੜਾ ਸਾਰੇ ਰਾਊਂਡ ਲਾਈ ਜਾਂਦੇ ਆ।
ਹਾਂਜੀ ਜੀ। ਉਸ ਤੋਂ ਬਾਅਦ ਬਾਈ, ਉਸ ਤੋਂ ਬਾਅਦ ਕੋਈ ਫੋਨ ਫਾਨ ਆਇਆ ਜਾਂ ਕੁਝ ਹੋਰ ਹੋਇਆ ਹੋਇਆ?
ਨਹੀਂ, ਉਸ ਤੋਂ ਬਾਅਦ ਬਈ ਕੋਈ ਫੋਨ ਨਹੀਂ ਆਇਆ, ਕੋਈ ਕੁਛ ਵੀ ਨਹੀਂ। ਉਹ ਤੋਂ ਬਾਅਦ ਤੋਂ ਕੋਈ ਗੱਲ ਹੀ ਨਹੀਂ ਕੀਤੀ ਗਈ ਜੀ।
ਜੀ।
ਹਾਂਜੀ।
ਤੇ ਉਦੋਂ ਬਾਅਦ ਜਿਹੜੀਆਂ ਹੋਰ ਪਾਰਟੀਆਂ ਵਾਲੇ ਆ ਰਹੇ ਆ, ਜਿਵੇਂ ਅਕਾਲੀ, ਕਾਂਗਰਸੀ ਜਾਂ ਸਰਬਜੀਤ ਸਿੰਘ, ਉਹ ਆ ਰਹੇ ਆ, ਉਹਨਾਂ ਨੂੰ ਵੀ ਸਵਾਲ ਜਵਾਬ ਤੁਸੀਂ ਕਰ ਰਹੇ ਹੋ?
ਨਹੀਂ ਸਰ, ਦੂਜੇ ਪਾਰਟੀਆਂ ਤਾਂ ਆਈਆਂ ਨਹੀਂ, ਨਾ ਅਕਾਲੀ ਆਏ ਨਾ ਸਰ ਕਾਂਗਰਸੀ ਆਏ, ਦੂਜੀਆਂ ਪਾਰਟੀਆਂ ਤਾਂ ਕੋਈ ਵੀ ਨਹੀਂ ਆਈਆਂ, ਇਕੱਲੇ ਇਹੀ ਆਏ ਸੀਗੇ ਜੀ ਸਾਡੇ ਪਿੰਡ 'ਚ। ਹਾਂਜੀ, ਦੂਜੀ ਪਾਰਟੀਆਂ ਤਾਂ ਆ ਹੀ ਨਹੀਂ ਰਹੀਆਂ ਜੀ। ਹਾਂ,
ਤੇ ਜਿਹੜੇ ਹੁਣ ਨਾਲ ਦੇ ਪਿੰਡਾਂ ਦੇ ਵੀ ਫਿਰ ਇਹ ਗੱਲ ਦਾ ਮਾੜਾ ਪ੍ਰਭਾਵ ਗਿਆ ਹੋਣਾ?
ਸਰ ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸੋਸ਼ਲ ਮੀਡੀਆ ਦਾ ਟਾਈਮ ਹੈ ਨਾ, ਅੱਜ ਕੱਲ੍ਹ ਵੀਡੀਓ ਕਿੱਥੋਂ ਤੋਂ ਕਿੱਥੋਂ ਤੱਕ ਜਾ ਵੜਦੀ ਹੈ, ਵੀ ਸਾਰੇ ਪੰਜਾਬ ਨੇ ਦੇਖੀ ਹੈ ਤਕਰੀਬਨ ਉਹ ਤਾਂ ਹਨਾ, ਵੀ ਕਿੱਥੋਂ ਤੱਕ ਪ੍ਰਭਾਵ ਪਿਆ ਹੀ ਹੈਗਾ ਜੀ, ਉਹ ਤਾਂ ਤੁਹਾਨੂੰ ਹੀ ਪਤਾ, ਪਿੰਡ ਛੱਡ ਕੇ ਕਿ ਬਹੁਤ ਦੂਰ ਤੱਕ ਪ੍ਰਭਾਵ ਪਿਆ ਇਹ ਚੀਜ਼ ਦਾ ਜੀ। ਹਾਂ
ਜੀ। ਹਾਂਜੀ ਖਾਲਸਾ ਜੀ, ਤੁਹਾਡਾ ਕੀ ਕਹਿਣਾ ਜੀ? ਜਿਵੇਂ ਇਹਨਾਂ ਨੇ ਇਹ ਘਟਨਾ ਦੱਸੀ, ਇਹ ਠੀਕ ਹੈ ਵੀ ਐਂ ਹੋਇਆ?
ਇਹ ਮੁੰਡੇ ਨੇ ਸਵਾਲ ਜਵਾਬ ਇਹ ਮੁੰਡੇ ਨੇ ਪੁੱਛੇ, ਚੱਕਿਆ ਇਹਦੇ ਭਰਾ ਨੂੰ ਘਰੋਂ ਕੰਮ ਕਰਦੇ ਨੂੰ ਜੀ ਪਹਿਲਾਂ। ਵੀ ਜੇ ਸਵਾਲ ਜਵਾਬ ਇਹਨੇ ਪੁੱਛੇ ਸੀ ਤਾਂ ਇਹਨੂੰ ਚੁਕਾਤਾ ਸੀਗਾ, ਚੱਲ ਉਹਦੇ ਨਾਲ ਕੀ ਕਸੂਰ ਸੀ, ਉਹਦਾ ਵਿਚਾਰਾ ਘਰੇ ਕੰਮ ਕਰਦੇ ਨੂੰ ਚੁਕਾਤਾ। ਇਹ ਕੋਈ ਸਰਕਾਰ ਗੁੰਡਾਗਰਦੀ ਹੈ ਇਹਦੀ ਅਨਮੋਲਕ ਦੀ, ਬਹੁਤ ਚਿਰ ਤੋਂ ਚੱਲ ਰਹੀ ਹੈ, 2.5 ਸਾਲਾਂ ਤੋਂ ਚੱਲ ਰਹੀ ਹੈ ਜੀ। ਜੈਤੋ ਦੇ ਵਿੱਚ ਵੀ ਤੁਸੀਂ ਪਤਾ ਕਰ ਲਓ, ਇਹ ਗੁੰਡਾਗਰਦੀ ਹੈ, ਇਹ ਥੋੜਾ ਚਿਰ ਹੀ ਚੱਲੂਗੀ।
ਦੋਨੇ ਨਾ ਮਾਰਕੀਟ ਕਮੇਟੀ 'ਚ ਲੱਗੇ ਹੁੰਦੇ ਸੀ, ਮੈਂ ਤੇ ਇਹਨਾਂ ਦੇ ਬ੍ਰਦਰ। ਤੇ ਜਦੋਂ ਇਹਨਾਂ ਦੀ ਪਾਰਟੀ ਜਿੱਤੀ 2022 'ਚ, ਤੇ ਉੱਥੇ ਸਾਰੇ aam aadmi party ਵਾਲੇ ਰੱਖ ਲਏ ਤੇ ਸਾਨੂੰ ਲਾਤਾ। ਤੇ ਜਿਵੇਂ karamjeet anmol ਕਹਿੰਦਾ ਸੀਗਾ ਵੀ ਟੋਪਰਾਂ ਨੂੰ ਨੌਕਰੀਆਂ ਮਿਲਦੀਆਂ, ਬਈ ਇਹਨਾਂ ਦੇ ਨਾ ਭਗਵੰਤ ਮਾਨ ਦੇ ਸਹੁਰਿਆਂ ਤੋਂ ਨਾ 25 ਪਟਵਾਰੀ ਇੱਕੇ ਸਿਲੈਕਟ ਹੋਏ ਆ ਇਕੱਠੇ, ਵੀ ਉਹ ਕਿਹੜਾ ਟੋਪਰ ਹੀ ਸੀਗੇ ਜਿਹੜੇ ਸਿਲੈਕਟ ਹੋਏ ਆ। ਵੀ ਸਾਡੇ ਵਰਗੇ ਡਿਗਰੀਆਂ ਕਰੀ ਫਿਰਦੇ ਆ, ਸਾਨੂੰ ਤਾਂ ਨੌਕਰੀਆਂ ਨਹੀਂ ਦਿੰਦੇ, ਤੇ ਉਧਰ ਹਰਿਆਣੇ ਵਾਲਿਆਂ ਨੂੰ ਨੌਕਰੀਆਂ ਵੰਡੀ ਜਾਂਦੇ ਆ।
ਇਹਦਾ ਤੁਹਾਡੇ ਕੋਲੇ ਗੱਲ ਦਾ ਕੋਈ ਸਬੂਤ ਹੈਗਾ? ਇਹਨਾਂ ਨੇ ਕਹਿ ਦੇਣਾ ਵੀ ਇਹਦਾ ਕੀ ਸਬੂਤ ਆ ਵੀ ਇਹਨਾਂ ਦੇ ਸਹੁਰਿਆਂ ਤੋਂ ਨੇ ਬੰਦੇ ਉਹ?
ਨਹੀਂ, ਉਹ ਤੁਸੀਂ ਚੈੱਕ ਕਰ ਲਿਓ ਜੀ, ਉਹ ਤੁਹਾਨੂੰ ਪਤਾ ਲੱਗ ਜੂਗਾ ਵੀ ਸਿਲੈਕਟ ਹੋਏ ਆ ਕਿ ਨਹੀਂ ਜੀ। ਪਹੇਵਾ ਪਿੰਡ ਆ।
ਹਾਂਜੀ, ਆਜੋ ਜੀ, ਦੱਸੋ।
ਪਹੇਵਾ ਪਿੰਡ ਆ ਬਾਈ ਇਹਦੇ ਸਹੁਰੇ ਭਗਵੰਤ ਮਾਨ ਦੇ। ਸਾਡਾ ਰਿਸ਼ਤੇਦਾਰ ਸਿਲੈਕਟ ਹੋਇਆ ਇੱਕ ਉੱਥੇ। 25 ਪਟਵਾਰੀ ਲੱਗੇ ਪੂਰੇ।
25 ਪਟਵਾਰੀ?
ਹਾਂ।
ਸਾਡਾ ਯੋਗਤਾ ਦੇ ਆਧਾਰ ਤੇ ਕਿ
ਬਾਈ ਯੋਗਤਾ ਸਾਡੇ ਪਿੰਡ ਵਾਲੇ ਰਿਸ਼ਤੇਦਾਰਾਂ ਦੇ ਪੈਸੇ ਦਿੱਤੇ, ਪੈਸੇ ਦੇ ਆਧਾਰ ਤੇ ਆਪਾਂ ਬੰਦਾ ਮੂਹਰੇ ਕਰ ਦਾਂਗੇ। ਹੋਰ ਦੱਸੋ।
ਉਹਦੀ ਨੌਕਰੀ ਜਾ ਸਕਦੀ ਹੈ, ਵੱਡੀ ਗੱਲ ਕਹਿ ਰਹੇ
ਯਾਰ। ਜਿਹੜੀ ਗੱਲ ਸੱਚ ਆ ਸੱਚ ਆ, ਜਾਵੜੂ ਤਾਂ ਫਿਰ ਕੋਈ ਨਹੀਂ, 25 ਜਾਣੇ ਆ ਸਾਰਿਆਂ ਦੀ ਜਾਊ, ਇਕੱਲੇ ਤਾਂ ਨਹੀਂ ਜਾਂਦੀ ਉਹਦੀ। ਆਪਾਂ ਬੰਦਾ ਮੂਹਰੇ ਸਾਬਤ ਕਰ ਦਾਂਗੇ। ਪਹੇਵੇ ਪਿੰਡ ਆ, 25 ਜਾਣੇ ਲੱਗੇ ਪਟਵਾਰੀ, ਹਰਿਆਣੇ ਦਾ ਪਿੰਡ ਆ, ਸਹੁਰੇ ਆ ਭਗਵੰਤ ਮਾਨ ਦੇ।
ਕਿਹੜੇ ਜ਼ਿਲ੍ਹੇ ਦਾ ਇਹ? ਹਰਿਆਣੇ ਦਾ?
ਇਹ ਮੰਨ ਲਓ ਜਦੋਂ ਆਪਾਂ ਐਂਟਰ ਕਰਦੇ ਆ, ਜ਼ਿਲ੍ਹੇ ਦਾ ਮੈਨੂੰ ਪਤਾ ਉਹ ਆਪਾਂ ਹਾਂ ਫਤਿਹਾਬਾਦ ਨਹੀਂ, ਫਤਿਹਾਬਾਦ ਵਾਲੀ ਸਾਈਡ ਆ। 25 ਪਟਵਾਰੀ ਇਹਦੇ ਪਿੰਡ ਦੇ।
ਵੀ ਰਿਸ਼ਵਤ ਖਤਮ ਕਰਤੀ ਸਾਰਾ।
ਰਿਸ਼ਵਤ ਤਾਂ ਬਾਈ ਯਾਰ ਹੁਣ ਮੈਂ ਕੀ ਦੱਸਾਂ, ਅਸੀਂ ਥੋੜੇ ਦਿਨ ਹੋ ਗਏ ਕੰਮ ਕਰਾ ਕੇ ਆਏ ਤੇ ਅਸੀਂ ਆਪ ਪੈਸੇ ਦੇ ਕੇ ਆਏ ਕਚਹਿਰੀ 'ਚ। ਹਾਂ ਜੈਤੋ। ਚਲੋ ਜੇ ਨਾ ਲਿਆ ਤਾਂ ਕੰਮ ਅੜ ਜੂ ਸਾਡਾ। ਸਹੀ ਗੱਲ ਹੈ। ਰਿਸ਼ਵਤ ਤਾਂ ਬਾਈ ਯਾਰ ਆਪਾਂ ਨੂੰ ਪਤਾ ਹੀ ਆ ਕਿੰਨੀ ਕੁ ਬੰਦ ਹੋਈ ਆ।
ਜੇ ਇਕੱਲਾ ਭਗਵੰਤ ਮਾਨ ਨਹੀਂ ਲੈਂਦਾ ਰਿਸ਼ਵਤ, ਹੋਰ ਤਾਂ ਸਾਰੇ ਲੈਂਦੇ ਹੀ ਨਾ ਜੀ। ਕਿਤੇ ਜਾੜੋ ਹੀ, ਰਿਸ਼ਵਤ ਤੋਂ ਬਿਨਾਂ ਤਾਂ ਕੋਈ ਕੰਮ ਹੁੰਦਾ ਹੀ ਨਹੀਂ ਗਾ ਜੀ।
ਹਾਂ, ਜੇ ਉਹ ਨਹੀਂ ਲੈਂਦਾ, ਚਲੋ ਮੰਨਦੇ ਹਾਂ ਆਪਾਂ ਵੀ ਨਹੀਂ ਲੈਂਦਾ, ਪਰ ਦੂਜੇ ਤਾਂ ਸਾਰੇ ਲੈਂਦੇ ਆ ਨਾ ਜੀ।
ਦੇਖਿਆ ਹੀ ਆ ਬਠਿੰਡੇ ਦਾ ਹਾਲ ਵੀ ਕਿੱਦਾਂ ਸਿਰ 'ਚ ਪਾਈ ਜਾਂਦੇ ਬੋਤਲਾਂ। ਜੇ ਸਾਡੇ ਐਮਐਲਏ ਦਾ ਹੀ ਇਹ ਵੀ ਹਾਲ ਆ, ਵੀ ਭਗਵੰਤ ਮਾਨ ਸਾਹਿਬ ਦਾ ਹੀ, ਮੁੱਖ ਮੰਤਰੀ ਦਾ ਇਹ ਹਾਲ ਆ, ਤੇ ਆਮ ਬੰਦੇ ਦਾ ਕੀ ਹੋਊਗਾ ਜੀ? ਸਰ, ਇੱਕ ਇਹ ਚਾਹੁੰਦੇ ਆ ਵੀ ਸਾਡੇ ਇਹਨਾਂ ਨੂੰ ਪਹਿਲਾਂ ਵੀ ਅਸੀਂ ਨਾ ਕਿੰਨਾ ਚਿਰ ਆਮ ਆਦਮੀ ਨੂੰ ਵੋਟਾਂ ਪਾਈਆਂ, ਪਹਿਲਾਂ ਵੀ ਇਹਨਾਂ ਨੂੰ ਐਮਪੀ ਦਿੱਤੇ, ਐਮਐਲਏ ਦਿੱਤੇ, ਕਿੰਨਾ ਇਹਨਾਂ ਨੂੰ ਅਮੋਲਕ ਸਿੰਘ ਵੀ ਇੱਥੇ ਜਿੱਤੇ ਹੋਏ ਹੈਗੇ ਐਮਐਲਏ ਹੁਣ ਮੌਜੂਦਾ, ਤੇ ਸਾਡੇ ਪਿੰਡ ਤੱਕ ਤਾਂ ਕੀ ਵਿਕਾਸ ਤਾਂ ਕੁਝ ਵੀ ਨਹੀਂ ਹੋਇਆ। ਇੱਥੋਂ ਤੱਕ ਤਾਂ ਕਿ ਨਸ਼ਿਆਂ ਦਾ ਦੇਖ ਲਓ ਹੁਣ ਕਿੰਨਾ ਮੁੱਦਾ ਹੋਇਆ, ਠੀਕ ਹੈ। ਇੱਥੇ ਸਾਡੇ ਪਿੰਡ ਹੀ ਲਾ ਲਓ ਤਕਰੀਬਨ ਸਾਰੇ ਹੀ ਪਿੰਡ ਯੂਥ ਹੀ ਮੰਨ ਕੇ ਚੱਲ ਵੀ ਨਸ਼ਾ ਹੁਣ ਕਰੀ ਜਾਂਦਾ ਗਾ। ਜੈਤੋ ਵੀ ਕਿੰਨਾ ਸ਼ਰੇਆਮ ਵਿਕ ਰਿਹਾ ਨਸ਼ਾ, ਸਭ ਪਿੰਡਾਂ ਪਿੰਡਾਂ 'ਚ ਆਮ ਹੀ ਸਾਰੇ ਵਿਕ ਰਿਹਾ ਹੈਗਾ ਸਰ। ਕੀ ਇਹਨਾਂ ਨੇ ਬਦਲਾਅ ਕੀ ਕੀਤਾ ਗਾ? ਫਿਰ ਇਹ ਕਹਿ ਰਹੇ ਸੀਗੇ ਵੀ ਅਸੀਂ ਐਂ ਕਰਕੇ ਵੀ ਦੋਸ਼ੀਆਂ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਮਹੀਨੇ ਤੋਂ ਬਾਅਦ, ਐਂ ਕਰਾਂਗੇ, ਜੋ ਕਰਾਂਗੇ। ਉਹ ਵੀ ਸਾਰੇ ਇਹਨਾਂ ਦੇ ਕਿੱਥੇ ਗਏ ਵਾਅਦੇ ਇਹਨਾਂ ਨੇ ਕੀਤੇ ਸੀਗੇ ਭਗਵੰਤ ਮਾਨ ਨੇ ਬਹੁਤ ਜ਼ਿਆਦਾ, ਤੇ ਕਿੱਧਰ ਗਏ ਵਾਅਦੇ ਜੀ ਉਹ ਸਾਰੇ?
ਜੀ ਭਾਈ, ਤੁਹਾਡੇ ਪਿੰਡ ਦੇ ਮੁੰਡੇ ਕਹਿੰਦੇ ਵੀ ਨਸ਼ੇ ਵਾਲਾ ਕੋਈ ਹੱਲ ਨਹੀਂ ਹੋ ਰਿਹਾ, ਮੁੱਖ ਮੰਤਰੀ ਸਾਹਿਬ ਜੈਤੋ ਆਉਂਦੇ ਆ, ਉਹਦਾ ਚੀਕਾਂ ਕੂਕਾਂ ਮਾਰਨ ਦੇ ਮੁਕਾਬਲੇ ਕਰਾ ਕੇ ਗਿਆ ਵੀ ਸਾਰਾ ਕੁਝ ਠੀਕ ਆ।
ਸਾਨੂੰ ਆਮ ਪਾਰਟੀ ਦੇ ਵਿੱਚ 10 ਸਾਲ ਹੋ ਗਏ ਜੁੜਿਆਂ ਨੂੰ।
ਤੁਸੀਂ ਵੀ ਆਮ ਵਾਲੇ ਹੋ?
ਹਾਂਜੀ, ਆਮ ਵਾਲੇ ਆ ਜੀ, ਅਸੀਂ ਆਮ ਵਾਲੇ ਆ ਜੀ। ਅਸੀਂ ਤਿੰਨ ਜਿਤਾ ਕੇ ਭੇਜਿਆ ਜੀ ਇੱਥੋਂ, ਪਹਿਲਾਂ ਵੀ ਜਿਤਾ ਕੇ ਭੇਜਿਆ, ਫਿਰ ਵੀ ਜਿਤਾ ਕੇ ਭੇਜਿਆ ਜੀ, ਤਾਂ ਹੀ ਕੋਈ ਹੋਰ ਸਾਡੇ ਇੱਥੇ ਆ ਕੇ ਵੜਦਾ ਨਹੀਂ ਗਾ ਜੀ। ਪਰ ਉਹਨਾਂ ਨੇ ਜੋ ਵੀ ਕੀਤਾ ਮਾੜਾ ਕੀਤਾ, ਵੀ ਚੰਗਾ ਨਹੀਂ ਕੀਤਾ। ਵੀ ਜਿਹੜਾ ਮੁੰਡੇ ਨੂੰ ਚਲੋ ਸਵਾਲ ਕੀਤੇ ਸੀ ਇਹਨੇ, ਵੀ ਉਹਨਾਂ ਨੇ ਇਹ ਗੱਲ ਨਹੀਂ ਕਰਨੀ ਸੀ ਕਿ ਇਹਨੂੰ ਪੁਲਿਸ ਨੂੰ ਨਹੀਂ ਚੁਕਾਉਣਾ ਚਾਹੀਦਾ ਸੀਗਾ। ਤੇ ਬਹੁਤ ਮਾੜੀ ਗੱਲ ਆ ਵੈਸੇ ਤਾਂ, ਸਵਾਲ ਜਵਾਬ ਕਰਨੇ ਵੀ ਚਾਹੀਦੇ ਆ, ਤੇ ਪਰ ਇਹ ਨਹੀਂ ਕਿ ਵੀ ਉਹਦੇ ਘਰੇ ਪੁਲਿਸ ਭੇਜ ਦੇਣੀ 10 ਮਿੰਟਾਂ ਬਾਅਦ ਹੀ, ਤੇ ਚੰਗੀ ਨਹੀਂ ਵੈਸੇ। ਤੇ ਜੋ ਵੀ ਇਹਨਾਂ ਦੀਆਂ ਨੀਤੀਆਂ ਜੀ ਮਾੜੀਆਂ ਹੀ ਆ ਵੈਸੇ।
ਤੇ ਨਸ਼ੇ ਨੂੰ ਲੈ ਕੇ ਕਿਵੇਂ?
ਨਸ਼ੇ ਤਾਂ ਹੀ ਬੰਦ ਹੋਇਆ ਹੀ ਨਹੀਂ ਕਿ ਸਾਡੇ ਦੋ ਨੌਜਵਾਨ ਇੱਥੇ ਮਰ ਗਏ ਜੀ, ਸਾਰੇ 18 18 ਸਾਲਾਂ ਦੀ ਉਮਰ ਸੀਗੀ ਪਿੰਡ ਦੇ ਹੀ, ਹਾਂ। ਤੇ ਸਾਡੇ ਨਾਲ ਹੀ ਗਰੁੱਪ ਦੇ ਨਾਲ ਹੀ ਰਹਿੰਦੇ ਸੀ। ਅਸੀਂ ਵੀ ਚਲੋ ਸਮਝਾਇਆ ਕਦੋਂ ਵੀ ਗਲਤ ਰਸਤੇ ਵੜ ਗਏ, ਜੇ ਨਸ਼ਾ ਆਉਂਦਾ ਸੀ ਤਾਂ ਫੇਰ ਹੀ ਵੜਿਆ ਨਾ ਜੀ, ਤੇ ਨਸ਼ਾ ਬੰਦ ਨਹੀਂ ਹੋਇਆ ਜੀ ਜਮਾਂ ਹੀ ਹਜੇ। ਅਸੀਂ ਤਾਂ ਇਹ ਵੀ ਨਸ਼ਾ ਬੰਦ ਹੋਵੇ, ਸਾਡੇ ਕੋਈ ਵਿਚਾਰੇ ਨੌਜਵਾਨ ਬਚਣ, ਕਿਸੇ ਪਾਸੇ ਚੰਗੇ ਕੰਮ ਲੱਗਣ ਜੀ, ਪਰ ਨਸ਼ਾ ਬਿਲਕੁਲ ਬੰਦ ਨਹੀਂ ਹੋਇਆ ਜੀ ਹਜੇ, ਤੇ ਨਾ ਹੀ ਇਹਨਾਂ ਨੇ ਕਰਨਾ ਜੀ, ਇਹ ਆਪ ਹੀ ਵਿਕਾਈ ਜਾਂਦੇ ਜੀ ਸਾਰੇ।
ਜੀ।
ਹਾਂਜੀ ਹਾਂਜੀ।
ਜੀ ਜੀ ਧੰਨਵਾਦ ਜੀ। ਸੋ ਇਹ ਰਿਪੋਰਟ ਆ ਗਰਾਊਂਡ ਤੋਂ ਮੜਾਕ ਪਿੰਡ ਦੀ, ਜੈਤੋ ਹਲਕੇ ਦਾ ਪਿੰਡ ਆ, ਜਾਂ ਆਪਾਂ ਲੋਕ ਸਭਾ ਹਲਕੇ ਦੀ ਗੱਲ ਕਰਦੇ ਆ ਫਰੀਦਕੋਟ ਦੀ। ਜੈਤੋ ਮੁੱਖ ਮੰਤਰੀ ਸਾਹਿਬ ਆਉਂਦੇ ਆ, ਕੂਕਾ ਮਾਰਨ ਦਾ ਮੁਕਾਬਲਾ ਕਰਾਉਂਦੇ ਆ, ਕਿਉਂਕਿ ਇੱਥੇ ਸਭ ਕੁਝ ਠੀਕ ਆ, ਤਾਂ ਉਹ ਲੋਕਾਂ ਨੂੰ ਕਹਿੰਦੇ ਵੀ ਚਲੋ ਕਰੋ ਤੁਸੀਂ ਇੰਜੋਏ। ਪਰ ਇੱਥੇ ਜਿਹੜੀ ਚੀਜ਼ ਚੱਲ ਰਹੀ ਆ ਉਹ ਕੁਝ ਹੋਰ ਚੱਲ ਰਹੀ ਆ, ਤੇ ਪੁਲਿਸ ਪ੍ਰਸ਼ਾਸਨ ਵਾਲੇ ਆ ਜਿਹੜੇ ਜਾਂ ਐਸਐਚਓ ਸਾਹਿਬ ਆ, ਉਹ ਨੌਜਵਾਨਾਂ ਨੂੰ ਪੁੱਛ ਰਹੇ ਆ ਵੀ ਤੁਸੀਂ ਸਵਾਲ ਕਿਹਦੇ ਕਹਿਣ ਤੇ ਪੁੱਛਿਆ। ਹੁਣ ਪੁਲਿਸ ਦੀ ਡਿਊਟੀ ਵੀ ਪੰਜਾਬ ਸਰਕਾਰ ਨੇ ਸ਼ਾਇਦ ਇਹੀ ਗੱਲ ਦੇ ਉੱਤੇ ਲਾਤੀ ਆ ਵੀ ਤੁਸੀਂ ਨੌਜਵਾਨਾਂ ਨੂੰ ਪੁੱਛੋ ਵੀ ਤੁਹਾਨੂੰ ਸਵਾਲ ਪੁੱਛਣ ਲਈ ਕਿਹੜੀ ਪਾਰਟੀ ਵਾਲਾ ਕਹਿ ਰਿਹਾ ਹੈਗਾ। ਸੋ ਇਹ ਨੌਜਵਾਨਾਂ ਨੂੰ, ਦੋਨੇ ਭਰਾਵਾਂ ਨੂੰ ਪੁਲਿਸ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਆ, ਥਾਣੇ ਦੇ ਵਿੱਚ ਜਾ ਕੇ ਸਵਾਲ ਜਵਾਬ ਹੁੰਦੇ ਆ, ਫਿਰ ਉਸ ਤੋਂ ਬਾਅਦ ਜਥੇਬੰਦੀਆਂ, ਪਿੰਡ ਵਾਸੀ ਇਹਨਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਆ। ਇਹ ਇੱਕ ground report ਆ, ਬਿਲਕੁਲ ਧਰਾਤਲ ਦੀ ਸੱਚਾਈ ਆ ਤੇ ਇੱਕ ਵੱਡੇ ਬਦਲਾਵ ਦੀ ਨਿਸ਼ਾਨੀ ਆ ਵੀ ਇਹ ਸੱਚਮੁੱਚ ਸੱਚੀ ਪੰਜਾਬ ਦੇ ਵਿੱਚ ਇੱਕ ਵੱਡਾ ਬਦਲਾਵ ਹੋਇਆਗਾ।